Budhlada ਸ਼ਹਿਰ ਦੇ ਲਾਈਨੋਂ ਪਾਰ ਦੇ ਖੇਤਾਂ ਨੂੰ ਜਮੀਨ ਦੋਜ ਪਾਈਪਾਂ ਪਾ ਕੇ ਨਹਿਰੀ ਪਾਣੀ ਦੇਣ ਲਈ ਜੋ ਸੰਬੰਧਿਤ ਮਹਿਕਮੇ ਵੱਲੋਂ ਪਾਈਪਾਂ ਪਾਈਆਂ ਜਾ ਰਹੀਆਂ ਸਨ, ਉਸ ਸਮੇਂ ਤਣਾਅ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਸ੍ਰੀ ਪੰਚਾਇਤੀ ਗਊਸ਼ਾਲਾ ਵਿੱਚੋਂ ਦੀ ਜਾਂਦਾ ਹੋਇਆ ਨਹਿਰੀ ਖਾਲ ਬਣਾਉਣ ਸਮੇਂ ਗਊਸ਼ਾਲਾ ਦੀ ਇਮਾਰਤ ਦਾ ਕੁਝ ਹਿੱਸਾ ਨਹਿਰੀ ਵਿਭਾਗ ਵੱਲੋਂ ਗਊਸ਼ਾਲਾ ਕਮੇਟੀ ਨੂੰ ਬਿਨਾਂ ਸੂਚਿਤ ਕੀਤੇ ਤੋੜ ਦਿੱਤਾ ਗਿਆ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦੀ ਇਸ ਕਾਰਵਾਈ ਦੇ ਖਿਲਾਫ ਗਊਸ਼ਾਲਾ ਕਮੇਟੀ ਅਤੇ ਸ਼ਹਿਰ ਦੀਆਂ ਸੰਸਥਾਵਾਂ ਵੱਲੋਂ Budhlada ਸ਼ਹਿਰ ਨੂੰ ਅਣਮਿੱਥੇ ਸਮੇਂ ਲਈ ਬੰਦ ਕਰਨ ਦਾ ਐਲਾਨ ਕੀਤਾ ਗਿਆ ਅਤੇ ਸ਼ਹਿਰ ਵਿੱਚ ਰੋਸ ਮਾਰਚ ਕੱਢ ਕੇ ਸਬੰਧਤ ਅਧਿਕਾਰੀਆਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ।
ਗਊਸ਼ਾਲਾ ਧੱਕੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਓ ਨਹਿਰੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਓ ਗੁਰਜੀਤ ਮੁਰਦਾਬਾਦ!
ਸ਼੍ਰੀ ਪੰਚਾਇਤੀ ਗਊਸ਼ਾਲਾ ਕਮੇਟੀ Budhlada ਵਿੱਚ ਨਹਿਰੀ ਮਹਿਕਮੇ ਦੇ ਐਸਡੀਓ ਵੱਲੋਂ ਬੇਲੋੜੀ ਭੰਨਤੋੜ ਕੀਤੀ ਗਈ ਹੈ, ਜਿਹੜੀ ਕਿ ਬਹੁਤ ਨਿੰਦਣਯੋਗ ਹੈ। ਕੱਲ੍ਹ ਅਸੀਂ ਸਾਰੀ ਮੰਡੀ ਦੀ ਮੀਟਿੰਗ ਬੁਲਾਈ ਸੀ, ਜਿਸ ਦੇ ਵਿੱਚ ਸਾਰੀ ਮੰਡੀ ਦੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਤੇ ਵਪਾਰਕ ਸੰਸਥਾਵਾਂ ਦੇ ਮੁਖੀ ਸ਼ਾਮਲ ਹੋਏ ਸੀ, ਜਿਨ੍ਹਾਂ ਨੇ ਸੋਚ ਸਮਝ ਕੇ ਫੈਸਲਾ ਕੀਤਾ ਹੈ ਵੀ ਬੁਢਲਾਡੇ ਨੂੰ ਅਣਮਿੱਥੇ ਸਮੇਂ ਲਈ ਬੰਦ ਕੀਤਾ ਜਾਵੇ, ਤਾਂ ਜੋ ਅਜਿਹੇ ਅਫਸਰ ਦਾ ਇੱਥੋਂ ਟਰਮੀਨੇਸ਼ਨ ਹੋ ਸਕੇ ਤੇ ਪਰਚਾ ਦਰਜ ਹੋ ਸਕੇ। ਇਸ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਵੀ ਇਹ ਇਕੱਲੇ ਐਸਡੀਓ ਦੀ ਤਾਕਤ ਨਹੀਂ ਸੀ ਵੀ ਉਹ ਗਊਸ਼ਾਲਾ ਨੂੰ ਇਸ ਤਰ੍ਹਾਂ ਭੰਨ ਜਾਂਦਾ। ਇਸ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ, ਉਹਦੀ ਨਾਕਾਮੀ ਵੀ ਹੈ, ਜਿਹੜੀ ਇਸ ਗਊਸ਼ਾਲਾ ਦੀ ਰੱਖਿਆ ਨਹੀਂ ਕਰ ਸਕੀ।
ਨੰਬਰ 2 ਤੇ ਪੰਚਾਇਤੀ ਗਊਸ਼ਾਲਾ ਕਮੇਟੀ Budhlada ਦੇ ਅੰਦਰ ਪਿਛਲੇ 6-7 ਮਹੀਨਿਆਂ ਤੋਂ ਇਹ ਸਿਲਸਿਲਾ ਚੱਲ ਰਿਹਾ ਸੀ। ਸਹੀ ਮਾਇਨਿਆਂ 'ਚ ਤਾਂ ਪਹਿਲਾਂ ਵੀ ਬਹਿ ਕੇ ਗੱਲਾਂ ਬਾਤਾਂ ਹੋਈਆਂ, ਜਿਵੇਂ ਪ੍ਰਸ਼ਾਸਨ ਨੇ ਕਿਹਾ, ਜਿਵੇਂ ਅੱਗੇ ਪਾਣੀ ਲਿਜਾਣ ਦੀ ਗੱਲਬਾਤ ਸੀ, ਉਹਦੇ ਵਿੱਚ ਕੋਈ ਗਊਸ਼ਾਲਾ ਕਮੇਟੀ ਨੇ ਕਿਸੇ ਕਿਸਮ ਦੀ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਜਿਵੇਂ ਕਿਹਾ ਪ੍ਰਸ਼ਾਸਨ ਨੇ ਕਿਹਾ, ਜ਼ਿਮੀਂਦਾਰਾਂ ਨੇ ਕਿਹਾ, ਉਸੇ ਲੋਟ ਕਰਕੇ ਪਾਈਪਾਂ ਪਵਾ ਦਿੱਤੀਆਂ ਗਈਆਂ। ਜਿਵੇਂ ਜ਼ਿਮੀਂਦਾਰਾਂ ਨੇ ਕਿਹਾ, ਉਵੇਂ ਹੀ ਪਾਈਪਾਂ ਪਈਆਂ। ਉਸ ਤੋਂ ਬਾਅਦ ਫੇਰ ਕੋਈ ਗੌਰਮੈਂਟ ਵੱਲੋਂ ਆਦੇਸ਼ ਆ ਗਿਆ ਵੀ ਪਾਈਪਾਂ ਅਸੀਂ ਆਪਦੀਆਂ ਪਾਉਣੀਆਂ ਨੇ। ਫੇਰ ਉਹਨਾਂ ਨੂੰ ਕਹਿਤਾ ਵੀ ਪਾਈਪਾਂ ਤੁਸੀਂ ਆਪਦੀਆਂ ਪਾਉਣੀਆਂ, ਕੋਈ ਗੱਲ ਨਹੀਂ, ਵੈਸੇ ਤਾਂ ਅਸੀਂ ਲੇਵਲ ਦੇ ਵਿੱਚ ਪਾਈਆਂ ਹੋਈਆਂ ਨੇ, ਪਰ ਫੇਰ ਵੀ ਜੇ ਤੁਸੀਂ ਚਾਹੁੰਦੇ ਤਾਂ ਪਾ ਲਓ। 24 ਇੰਚ ਪਾਈਪਾਂ ਕੱਢ ਕੇ ਉਹ ਹੁਣ ਬਹੁਤ ਗੰਦੀਆਂ ਪਾਈਪਾਂ 20 ਇੰਚੀ ਪਾ ਰਹੇ ਨੇ ਉਹ। ਔਰ ਉਹਨਾਂ ਨੇ ਇੰਨਾ ਧੱਕਾ ਕੀਤਾ ਕਿ ਗਊਸ਼ਾਲਾ ਕਮੇਟੀ ਨਾਲ ਬਿਨਾਂ ਗੱਲ ਕੀਤੇ ਜੇਸੀਬੀ ਲਿਆ ਕੇ ਗਊਸ਼ਾਲਾ ਦਾ ਸੱਤਿਆਨਾਸ਼ ਕਰ ਦਿੱਤਾ ਉਹਨਾਂ ਨੇ। ਕਈ ਲੱਖਾਂ ਰੁਪਏ ਦਾ ਨੁਕਸਾਨ ਗਊਸ਼ਾਲਾ ਦਾ ਕਰਤਾ। ਔਰ ਪਿਛਲੇ 3 ਦਿਨਾਂ ਤੋਂ ਜੋ ਪਿਛਲੇ ਪਾਸੇ ਗਊ ਧਨ ਬੰਨ੍ਹਿਆ ਹੋਇਆ ਹੈ, ਉਹ ਭੁੱਖਾ ਮਰ ਰਿਹਾ ਹੈ, ਉਹਨਾਂ ਨੂੰ ਪਾਣੀ ਵੀ ਨਹੀਂ ਪਿਆਇਆ ਜਾ ਰਿਹਾ। ਮੰਡੀ ਦੇ ਨੌਜਵਾਨ ਪੀੜ੍ਹੀ ਆਪਦੀ ਮਿਹਨਤ ਸਦਕਾ ਉਹਨਾਂ ਨੂੰ ਪਾਣੀ ਪਿਆ ਰਹੀ ਹੈ। ਸਾਰੀਆਂ ਪਾਈਪਾਂ ਇਹਨਾਂ ਨੇ ਤੋੜਤੀਆਂ, ਜਿੰਨੀਆਂ ਬਿਜਲੀ ਦੀਆਂ ਪਾਈਆਂ ਹੋਈਆਂ ਸੀ, ਜਿੰਨੀਆਂ ਪਾਣੀ ਦੀ ਸਪਲਾਈ ਦਿੱਤੀ ਹੋਈ ਸੀ, ਸਾਰੀ ਇਹਨਾਂ ਨੇ ਖੰਡਿਤ ਕਰਤੀ। ਸੋ ਅਸੀਂ ਗਊਸ਼ਾਲਾ ਦੇ ਹਰ ਵੇਲੇ ਨਾਲ। ਅੱਜ ਸਾਰਾ ਸ਼ਹਿਰ ਪੰਚਾਇਤੀ ਗਊਸ਼ਾਲਾ ਦੇ ਇੱਕ ਥੋੜ੍ਹੇ ਜਿਹੇ ਸੱਦੇ ਦੇ ਉੱਤੇ ਬੰਦ ਹੋਇਆ ਹੋਇਆ ਹੈ।
ਨੇ ਉਹਨਾਂ ਦੀ ਇਹ ਪ੍ਰੋਬਲਮ ਨੂੰ ਸਮਝਦੇ ਹੋਏ ਖੁਦ ਪਾਈਪਾਂ 3-4 ਲੱਖ ਰੁਪਏ ਲਾ ਕੇ ਖੁਦ ਪਾਈਆਂ। ਉਹ ਪਾਈਪਾਂ ਹੁਣ ਵੀ ਮੌਜੂਦ ਨੇ, 24 ਇੰਚ ਚੌੜੀ, 24 ਇੰਚ ਚੌੜੀਆਂ ਨੇ ਤੇ ਉਹ ਜਿਹੜੇ ਹੁਣੇ ਪਾ ਰਹੇ ਨੇ, ਉਹ 20 ਇੰਚ ਪਾ ਰਹੇ ਨੇ। ਤੇ ਉਹਨਾਂ ਨੂੰ ਜੋ ਜ਼ਿਮੀਂਦਾਰ ਸੀ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਵੀ ਕਿਹਾ ਵੀ ਤੁਸੀਂ ਪਾਈਪਾਂ ਹੋਰ ਲੈ ਲਓ। ਉਹਨਾਂ ਨੂੰ ਪਾਈਪਾਂ ਹੋਰ ਵੀ ਦਿੱਤੀਆਂ, ਜਿਹੜਾ ਖਰਚਾ 3-4 ਲੱਖ ਰੁਪਈਆ ਗਊਸ਼ਾਲਾ ਦੇ ਵਿੱਚੋਂ ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਐਸਡੀਓ ਸਾਹਿਬ ਨੇ, ਜਿਨ੍ਹਾਂ ਦੀ ਉਰੇ 6-7 ਕਿੱਲੇ ਜ਼ਮੀਨ ਪਰਸਨਲ ਹੈ, ਉਹ ਆਪਣੀ ਇਸ ਇਰਾਦੇ ਨਾਲ ਹੀ ਟ੍ਰਾਂਸਫਰ ਕਰਾ ਕੇ ਆਇਆ ਵੀ ਮੈਂ ਇੱਥੇ ਕੋਈ ਇਸ ਤਰ੍ਹਾਂ ਦਾ ਹਾਲਾਤ ਪੈਦਾ ਕਰੂੰਗਾ। ਤਾਂ ਉਸ ਨੂੰ ਅਸੀਂ ਕਿਹਾ ਵੀ ਉਰੇ ਭਾਈ ਤੂੰ ਜਿਹੜੀ ਹੈਗੀ ਇਹ ਪਾਈਪ ਪਾਉਣੀ ਹੈ, ਪਾਈਪ ਪਹਿਲਾਂ 24 ਇੰਚ ਪਾ ਲਈ ਹੈ, ਤੂੰ ਉਹਦੇ ਵਿੱਚ ਕਨੈਕਸ਼ਨ ਜੋੜ ਲੈ। ਉਹ ਕਹਿੰਦਾ, ਨਹੀਂ ਜੀ, ਅਸੀਂ ਤਾਂ ਅਲੱਗ ਪਾਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਤੂੰ ਅਲੱਗ ਪਾ ਲੈ, ਆਹ ਗਊਸ਼ਾਲਾ ਦੀ ਜਗ੍ਹਾ ਖਾਲੀ ਬਹੁਤ ਹੈ, ਤੂੰ ਇਹਦੇ ਵਿੱਚ ਦੀ ਪਾ ਲੈ। ਕਹਿੰਦਾ, ਨਹੀਂ ਜੀ, ਮੈਂ ਤਾਂ ਸਾਰੀ ਜਿਹੜੀ ਗਊਸ਼ਾਲਾ ਹੈ, ਇਹਦੀ ਬਿਲਡਿੰਗ ਢਾਊਂਗਾ। ਉਸ ਤੋਂ ਬਾਅਦ ਅਸੀਂ ਉਹਨੂੰ ਕਿਹਾ ਵੀ ਤੂੰ 9-10 ਵਜੇ ਤੱਕ, ਸਵੇਰ ਤੱਕ ਤਾਂ ਰੁਕ ਜਾ। ਉਹ ਨਹੀਂ ਰੁਕਿਆ। ਉਸ ਤੋਂ ਬਾਅਦ ਸਤੀਸ਼ ਜਿਹੜੇ ਇਹਨਾਂ ਦੇ ਚੇਅਰਮੈਨ ਨੇ ਮਾਰਕੀਟ ਕਮੇਟੀ, ਉਹਨਾਂ ਨੂੰ ਅਸੀਂ ਕਿਹਾ, ਉਹਨਾਂ ਨੇ ਐਕਸੀਅਨ ਨੂੰ ਫੋਨ ਕੀਤਾ। ਐਕਸੀਅਨ ਨਾਲ ਮੇਰੀ ਵੀ ਗੱਲ ਹੋਈ, ਕੁਲਵੰਤ ਜੀ ਨੇ ਵੀ ਫੋਨ ਕੀਤਾ। ਕੁਲਵੰਤ ਉਹਨੇ ਕਹਿੰਦੇ ਉਹਨੇ ਐਕਸੀਅਨ ਨੇ ਕਿਹਾ ਵੀ ਮੇਰਾ ਐਸਡੀਓ ਨਹੀਂ ਸੁਣਦਾ, ਉਹਨੇ ਫੋਨ ਬੰਦ ਕਰ ਲਿਆ। ਉਸ ਤੋਂ ਬਾਅਦ ਫਿਰ ਐਸਈ ਨੂੰ ਫੋਨ ਕੀਤਾ, ਐਸਈ ਦਾ ਫੋਨ ਆਇਆ ਮੇਰੇ ਕੋਲੇ। ਐਸਈ ਕਹਿੰਦਾ ਵੀ ਮੇਰੀ ਗੱਲ ਕਰਾਓ। ਅਸੀਂ ਕਿਹਾ ਵੀ ਐਕਸੀਅਨ ਤਾਂ ਉੱਦਾਂ ਐਸਡੀਓ ਤਾਂ ਕਦੇ ਲੁੱਕ ਗਿਆ। ਉਹ ਕਹਿੰਦਾ ਵੀ ਕੋਈ ਤਾਂ ਕੋਈ ਗੱਲ ਕਰਾਓ। ਅੱਛਾ, ਕੋਈ ਨਹੀਂ ਹੈਗਾ, ਕੋਈ ਨਹੀਂ ਸੁਣਦਾ। ਉਹ ਕਹਿੰਦਾ ਜਿਹੜਾ ਉਰੇ ਜੇਸੀਬੀ ਚਲਾ ਰਿਹਾ, ਤੁਹਾਡੀ ਬਿਲਡਿੰਗ ਢਾਹ ਰਿਹਾ, ਉਹਦੇ ਨਾਲ ਹੀ ਗੱਲ ਕਰਾ ਦਿਓ। ਤਾਂ ਅਸੀਂ ਫਿਰ ਉਹ ਜਿਹੜਾ ਫੋਨ ਸੀਗਾ ਜੇਸੀਬੀ ਦੇ ਡਰਾਈਵਰ ਦੇ ਕੰਨ ਤੇ ਲਾਤਾ।
ਇਹ ਬਹੁਤ ਗਲਤ ਹੈ। ਇਹ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਹੋਏ ਐਸਡੀਓ ਨੇ ਗਲਤ ਸ਼ਬਦਾਵਲੀ ਵਰਤ ਕੇ ਉੱਥੇ ਸਾਰੇ ਜ਼ਿਮੀਂਦਾਰ ਭਰਾਈ ਤੇ ਪੰਚਾਇਤੀ ਗਊਸ਼ਾਲਾ ਕਮੇਟੀ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕੀਤੀ ਹੈ। ਤਰੀਕੇ ਨਾਲ ਪੰਚਾਇਤੀ ਗਊਸ਼ਾਲਾ ਸਾਰੇ ਬੰਦੇ ਸਹਿਮਤ ਹੋ ਗਏ ਸੀ। 24 ਇੰਚੀ ਪਾਈਪ ਉਹਨਾਂ ਦੀ ਸਹਿਮਤੀ ਨਾਲ ਪਾਈ ਗਈ ਸੀ। ਇਹਨੇ ਉਹਨੂੰ ਵੀ ਤੋੜ ਕੇ ਉਹਦੇ ਉਲਟ 20 ਇੰਚੀ ਪਾਈਪ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਜੋ ਅੱਜ ਦਾ ਇਹ ਮਸਲਾ ਹੈ, ਗਊਸ਼ਾਲਾ ਦੇ ਵਿੱਚ ਕੱਲ੍ਹ ਜ਼ਬਰਦਸਤੀ ਬਿਨਾਂ ਕੋਈ ਨੋਟੀਫਿਕੇਸ਼ਨ ਦਿੱਤੇ ਐਸਡੀਓ ਸਾਹਿਬ ਨੇ ਗਲਤ ਐਕਸ਼ਨ ਲੈਤਾ ਹੈਗਾ। ਜਿੱਥੇ ਗੱਲ ਹੋਈ ਸੀ ਮੇਰੀ ਪ੍ਰਧਾਨ ਜੀ ਨਾਲ, ਗਊਸ਼ਾਲਾ ਤੇ ਪੂਰੀ ਕਮੇਟੀ ਨਾਲ, ਉਹ ਇਸ ਮਸਲੇ ਨੂੰ ਬੈਠ ਕੇ ਸੁਲਝਾਉਣਾ ਚਾਹੁੰਦੇ ਸੀ, ਪਰ ਸਰਕਾਰ ਦਾ ਜ਼ੋਰ ਤੇ ਪ੍ਰਸ਼ਾਸਨ ਨੇ ਆਪਣਾ ਗਲਤ ਜ਼ੋਰ ਦਿਖਾਇਆ ਹੈਗਾ। ਇੱਕ ਮੁੱਦਾ ਬਣਾ ਕੇ ਰੱਖਤਾ, ਇੱਕ ਛੋਟੇ ਜਿਹੇ ਜੋ ਵਾਰਤਾਲਾਪ ਨਾਲ ਹੱਲ ਹੋਣ ਵਾਲਾ ਮੁੱਦਾ ਸੀਗਾ, ਉਹਨੂੰ ਇੰਨਾ ਭਖਾ ਕੇ ਰੱਖਤਾ ਕਿ ਇਹ ਧਾਰਮਿਕ ਮੁੱਦਾ ਬਣਾਤਾ। ਕਿਉਂਕਿ ਪਾਰਟੀਆਂ, ਚਾਹੇ ਮੈਂ ਖੁਦ ਇੱਕ ਸਿਆਸੀ ਪਾਰਟੀ ਤੋਂ ਹਾਂ, ਪਰ ਮੈਂ ਗੁਰੂ ਘਰ ਨੂੰ ਮੰਦਿਰ ਮੰਨਦੀ ਹਾਂ, ਉਸ ਤਰ੍ਹਾਂ ਗਊਸ਼ਾਲਾ ਨੂੰ ਇੱਕ ਮੰਦਿਰ ਮੰਨਦੀ ਹਾਂ।
ਉਸ ਤਰ੍ਹਾਂ ਮੈਂ ਗਊਸ਼ਾਲਾ ਨੂੰ ਮੰਦਿਰ ਮੰਨਦੀ ਹਾਂ ਔਰ ਜਿੱਥੇ ਮਤਲਬ ਧਾਰਮਿਕ ਸੰਸਥਾ ਹੋਵੇ, ਉੱਥੇ ਇਸ ਤਰ੍ਹਾਂ ਦੀਆਂ ਨੀਚ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਇੱਕ ਚੰਗੀ ਤਰ੍ਹਾਂ ਬੈਠ ਕੇ ਮੈਂ ਹੁਣ ਵੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਕਮੇਟੀ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਕਿ ਇਹਨਾਂ ਨੂੰ ਇਸ ਮੁੱਦੇ ਨੂੰ ਇਸ ਤਰ੍ਹਾਂ ਨਹੀਂ, ਬੈਠ ਕੇ ਕਮੇਟੀ ਬਣਾ ਕੇ ਇੱਕ ਛੱਤ ਦੇ ਥੱਲੇ ਹੱਲ ਕੀਤਾ ਜਾਵੇ, ਤਾਂ ਕਿ ਕਿਸੇ ਵੀ ਬੁਢਲਾਡਾ ਵਾਸੀਆਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿਸੇ ਦੀ ਤਰ੍ਹਾਂ ਕੋਈ ਦਿੱਕਤ ਨਾ ਹੋਵੇ। ਪਰ ਜੋ ਕੱਲ੍ਹ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਕੀਤਾ ਹੈ, ਮੈਂ ਇਹਨਾਂ ਦੀ ਇਸ ਜੋ ਕੱਲ੍ਹ ਉਹਨਾਂ ਨੇ ਹਰਕਤ ਕੀਤੀ, ਐਕਸ਼ਨ ਲੈਤਾ ਹੈ, ਉਸ ਦੀ ਕੜੀ ਸ਼ਬਦਾਂ ਨਾਲ ਨਿੰਦਾ ਕਰਦੀ ਹਾਂ, ਕਿਉਂਕਿ ਬਾਰ-ਬਾਰ ਜਦੋਂ ਉਹ ਉੱਥੇ ਤੋੜ-ਫੋੜ ਕਰ ਰਹੇ ਸੀਗੇ ਤਾਂ ਬਾਰ-ਬਾਰ ਕਮੇਟੀ ਦੀਆਂ ਝੋਲੀਆਂ ਅੱਡ ਕੇ ਉਹਨਾਂ ਨੇ ਮਿੰਨਤਾਂ ਕੀਤੀਆਂ, ਕਿਉਂਕਿ ਇਹ ਮੰਦਿਰ ਇੱਕ ਇੱਕ ਰੁਪਇਆ ਕੱਢ ਕੇ, ਇਹ ਗਊਸ਼ਾਲਾ ਇੱਕ ਇੱਕ ਰੁਪਏ ਦੀ ਭੀਖ ਮੰਗ ਕੇ ਇਕੱਠਾ ਸਾਂਝੇ ਤੌਰ ਤੇ ਕੀਤਾ ਗਿਆ ਸੀਗਾ, ਨਾ ਕਿ ਕਿਸੇ ਦੀ ਨਿੱਜੀ ਜਾਇਦਾਦ ਸੀਗੀ। ਕਿਉਂਕਿ ਅਗਰ ਨਿੱਜੀ ਹੁੰਦੀ ਤਾਂ ਸ਼ਾਇਦ ਅਸੀਂ ਧੱਕਾ ਬਰਦਾਸ਼ਤ ਕਰ ਲੈਂਦੇ, ਪਰ ਇਹ ਸੰਸਥਾ ਤੇ ਧਾਰਮਿਕ ਸੰਸਥਾ ਜੁੜੀ ਹੋਈ ਹੈ। ਮੈਂ ਕੱਲ੍ਹ ਉਹਨਾਂ ਨੇ ਜੋ ਵੀ ਐਕਸ਼ਨ ਲੈਤਾ, ਉਸ ਦੀ ਕੜੀ ਸ਼ਬਦਾਂ ਨਾਲ ਨਿੰਦਾ ਕਰਦੀ ਹਾਂ।
ਦੇਖੋ ਜੀ, ਐਸਡੀਓ ਨਹਿਰੀ ਮਹਿਕਮੇ ਨੇ ਗਊਸ਼ਾਲਾ ਦੀ ਧੱਕੇ ਨਾਲ ਕੰਧ ਢਾਤੀ, ਬਿਲਡਿੰਗ ਢਾਤੀ, ਹੁਣ ਟਾਇਲਟਾਂ ਬਣੀਆਂ 20 ਲੱਖ ਨਾਲ, ਉਹ ਢਾਉਣ ਨੂੰ ਫਿਰਦੇ ਨੇ। ਜਦ ਕਿ ਇਕੱਲਾ ਗਊਸ਼ਾਲਾ ਦਾ ਮੁੱਦਾ ਇੱਕੋ ਹੀ ਹੈ ਵੀ ਉੱਥੇ ਪਾਣੀ ਦੀਆਂ ਪਾਈਪਾਂ ਪਾਉਣੀਆਂ ਪਹਿਲਾਂ ਹੀ ਪਈਆਂ ਹੋਈਆਂ ਸੀ, 24 ਇੰਚ ਪਾਈਪਾਂ ਪਹਿਲਾਂ ਪਈਆਂ ਹੋਈਆਂ ਸੀ, ਜਦ ਕਿ ਪਾਈਪਾਂ ਨੂੰ ਪਾਉਣ ਲਈ ਕੋਈ ਬਿਲਡਿੰਗ ਢਾਉਣ ਦੀ ਲੋੜ ਨਹੀਂ ਹੈਗੀ, ਉੱਥੇ ਪਰਿਆਪਤ ਜਗ੍ਹਾ ਹੈਗੀ ਸਾਰੀ। ਪਰ ਜਾਣ ਬੁੱਝ ਕੇ ਨਿੱਜੀਕਰਨ ਰਾਹੀਂ, ਕਿਉਂਕਿ ਸੁਣਨ ਚ ਆਇਆ ਵੀ ਐਸਡੀਓ ਆ ਜਿਹੜਾ, ਉਹਦੇ 5 ਕਿੱਲੇ ਜ਼ਮੀਨ ਲੱਗਦੀ ਹੈ ਉਸ ਤੋਂ ਗਾਹਾਂ, ਜਦ ਕਿ ਪਾਣੀ ਦੇ ਕੋਈ ਸੰਸਥਾ ਖਿਲਾਫ ਨਹੀਂ, ਗਊਸ਼ਾਲਾ ਖਿਲਾਫ ਨਹੀਂ। ਅਸੀਂ ਕਹਿੰਦੇ ਹਾਂ ਪਾਣੀ ਅੱਗੇ ਲਿਜਾਣਾ ਚਾਹੀਦਾ, ਬਿਲਕੁਲ ਜਾਣਾ ਚਾਹੀਦਾ, ਪਰ ਉਹਦੇ ਲਈ ਪਾਈਪਾਂ ਪਾਈਆਂ ਜਾਣ, ਬਿਲਡਿੰਗਾਂ ਨਾ ਢਾਈਆਂ ਜਾਣ। ਇਹਨਾਂ ਨੇ ਧੱਕੇ ਨਾਲ, ਵਧੀਕੀ ਨਾਲ ਬਿਲਡਿੰਗ ਢਾਈ, ਦੋ ਕਮਰੇ ਢਾਏ, ਖੁਰਲੀਆਂ ਢਾਈਆਂ, ਪਾਣੀ ਦੀਆਂ ਪਾਈਪਾਂ ਢਾਈਆਂ, ਤੋੜੀਆਂ, ਜਿਹਦੇ ਕਰਕੇ ਗਊ ਮਾਤਾ 2 ਦਿਨ ਹੋ ਗਏ ਪਿਆਸੀ ਭੁੱਖੀ ਬੈਠੀ ਹੈ ਉੱਥੇ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਜਦ ਕਿ ਇਹਨਾਂ ਨੂੰ ਕਿਹਾ ਵੀ ਤੁਸੀਂ ਪਾਣੀ ਪਟਵਾਉਣਾ ਹੈ, ਸਿੱਧੀਆਂ ਪਾਈਪਾਂ ਪਾਓ, ਤੁਹਾਨੂੰ ਬਿਲਡਿੰਗ ਢਾਉਣ ਦੀ ਲੋੜ ਨਹੀਂ ਹੈਗੀ। ਇਸ ਗੱਲ ਲਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੁੱਚੜ ਐਸਡੀਓ ਨੂੰ ਸਖਤ ਤੋਂ ਸਖਤ ਲਾਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਕਿ ਗਊਸ਼ਾਲਾ ਦੇ ਪ੍ਰਬੰਧਕ, ਗਊ ਦੇ ਭਗਤ, ਗਊਆਂ ਦੇ ਅਸੀਂ ਰਾਖੇ, ਉਹਨਾਂ ਦੇ ਕਾਲਜੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ, ਉਹਨਾਂ ਤੇ ਮੱਲ੍ਹਮ ਲਾਈ ਜਾਵੇ। ਗਊਸ਼ਾਲਾ ਦੀ ਜਿਹੜੀ ਭਰਪਾਈ ਹੈ ਬਿਲਡਿੰਗ ਦੀ, ਉਹ ਪੰਜਾਬ ਸਰਕਾਰ ਕਰੇ। ਇਹੋ ਜਿਹੇ ਬੁੱਚੜ ਐਸਡੀਓ ਨੂੰ ਲਾਮਿਸਾਲੀ ਸਜ਼ਾ ਦੇਵੇ, ਤਾਂ ਕਿ ਅੱਗੇ ਤੋਂ ਕੋਈ ਐਸੀ ਜੁਰਤ ਨਾ ਕਰੇ ਵੀ ਵੜ ਕੇ ਇੱਕ ਸਾਂਝੀ ਸੰਸਥਾ, ਗਊਸ਼ਾਲਾ ਰੁਪਈਏ ਰੁਪਈਏ ਨਾਲ ਖੜੀ ਹੋਈ ਸੰਸਥਾ ਹੈ, ਵੀ ਤੇ ਜਾ ਕੇ ਕੰਧਾਂ ਢਾਹ ਦੇ। ਗਊ ਮਾਤਾ ਕੀ ਜੈ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।